ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਇੱਕ ਬਹੁਤ ਵੱਡੀ ਜਿਹੜੀ kabaddi ਜਗਤ ਤੋਂ ਆਪਾਂ ਨੂੰ ਨਿਊਜ਼ ਸਾਹਮਣੇ ਆ ਰਹੀ ਹੈ ਕਿ kabaddi ਹੈ ਜਿਹੜੀ ਇੱਕ ਸਾਲ ਦੇ ਲਈ ਦੋਸਤੋ ਬੰਦ ਜਿਹੜੀ ਹੋਣ ਜਾ ਰਹੀ ਹੈ। ਇਹਦੇ ਉੱਤੇ ਦੋਸਤੋ ਵਿਸ਼ਵ ਭਰ ਦੀਆਂ kabaddi ਫੈਡਰੇਸ਼ਨਾਂ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਗਿਆ ਹੈ, ਇਹਦੇ ਵਿੱਚ ਲਿਖਿਆ ਹੈ ਕਿ ਇੱਕ ਸਾਲ ਲਈ ਸਾਰੇ ਹੀ kabaddi ਟੂਰਨਾਮੈਂਟ ਜਿਹੜੇ ਮੁਲਤਵੀ ਕੀਤੇ ਜਾਂਦੇ ਨੇ ਅਤੇ ਯੂਰਪ ਤੋਂ ਲੈ ਕੇ ਅਮਰੀਕਾ, ਕੈਨੇਡਾ ਤੱਕ kabaddi ਮੁਕਾਬਲੇ ਬੰਦ ਕੀਤੇ ਜਾਂਦੇ ਨੇ। Kabaddi ਫੈਡਰੇਸ਼ਨਾਂ ਨੇ ਲੰਡਨ 'ਚ Federation of International Kabaddi Federation and Association ਦਾ ਕੀਤਾ ਗਠਨ। ਇਹਦਾ ਗਠਨ ਕੀਤਾ ਗਿਆ ਦੋਸਤੋ, ਜਿਹੜੀ ਐਸੋਸੀਏਸ਼ਨ ਹੈ, ਅਤੇ ਵਿਦੇਸ਼ਾਂ ਵਿੱਚ ਇੱਕ ਸਾਲ ਲਈ ਜਨਵਰੀ ਤੋਂ ਅਤੇ ਪੰਜਾਬ 'ਚ ਅਪ੍ਰੈਲ ਤੋਂ ਦਸੰਬਰ 2026 ਤੱਕ kabaddi ਜਿਹੜੇ ਮੁਕਾਬਲੇ ਟੂਰਨਾਮੈਂਟ ਨੇ ਉਹ ਮੁਲਤਵੀ ਕੀਤੇ ਜਾਂਦੇ ਨੇ। ਅਤੇ ਜਿਹੜੇ ਟੂਰਨਾਮੈਂਟਾਂ ਦੇ ਪ੍ਰਬੰਧ ਨੇ, ਖਿਡਾਰੀਆਂ ਦੇ ਅਨੁਸ਼ਾਸਨ ਨੇ ਜਿਹੜੇ ਅਤੇ ਅਧਿਕਾਰੀਆਂ ਦੇ ਅਨੁਸ਼ਾਸਨ ਨੇ ਅਤੇ ਟੂਰਨਾਮੈਂਟ ਦੀਆਂ ਤਰੀਕਾਂ, ਇਹਦੇ ਲਈ ਜਿਹੜੇ ਨਵੇਂ ਨਿਯਮ ਬਣਾਏ ਜਾਣਗੇ ਅਤੇ ਜਿਹੜੇ ਇਹ ਨਿਯਮ ਬਣਾਏ ਜਾਣਗੇ ਇਹ ਜਿਹੜੇ 2027 ਤੋਂ ਲਾਗੂ ਹੋਣਗੇ। ਇਸ ਕਰਕੇ ਦੋਸਤੋ ਜਿਹੜੇ ਇੱਕ ਵੱਡੇ ਫੈਡਰੇਸ਼ਨ ਹੋ ਸਕਦਾ ਕਿ ਬਣੇ ਅਤੇ ਉਦੋਂ ਵੱਲੋਂ ਜਿਹੜੇ ਵੱਡੇ ਨਿਯਮ ਬਣਾਏ ਜਾਣਗੇ ਜਿਹੜੇ ਕਿ 2027 ਤੋਂ ਲਾਗੂ ਹੋਣਗੇ। ਅਤੇ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।